ਇਹਦੇ ਕੰਨ ਨਹੀਂ। ਤੇ ਆਪਾਂ ਕੀ ਕਹਿੰਦੇ ਹੁੰਦੇ ਆ? ਉਹ ਚਾਚਾ।
ਜਦੋਂ ਮੈਂ ਤੁਹਾਨੂੰ ਖੇਡਾਂ ਕਰਕੇ ਨਾਲ ਦੀ ਨਾਲ ਦੱਸਦਾ ਨਾ, ਦੱਸਣ ਦਾ ਮੈਨੂੰ ਭਰਾਵੋ ਸ਼ੌਂਕ ਬਹੁਤ ਆ, ਦੱਸਣ ਦਾ ਮੇਰਾ ਖੂਨ ਵੱਧ ਜਾਂਦਾ, ਕਿਉਂਕਿ ਮਰਨਾ ਸੱਚ ਆ। ਜਿਹੜੇ ਬੰਦੇ ਨੂੰ ਪਤਾ ਮਰਨਾ ਯਾਦ ਰੱਖੇ, ਫਿਰ ਉਹ ਬੰਦਾ ਚੰਗੇ ਕੰਮ ਕਰਦਾ ਵੀ ਲੋਕ ਮੈਨੂੰ ਮਰੇ ਹੋਏ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਇਹ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਸਾਥ ਨਹੀਂ ਕਰਨਾ ਚਾਹੀਦਾ। ਉਹ ਚੱਲ ਬਸ ਚੰਗਾ ਜੀ, ਆ ਲੈ ਬਈ।
ਉਹ ਉੱਥੇ ਖੜ ਜਾ। ਜਦ ਮੈਂ ਨੋਟ ਮੈਂ ਕਿਹਾ ਫੜਾ ਦੂੰ। ਮੈਂ ਸਾਈਕਲ ਤੇ ਜਾਣਾ, ਸਕੂਲਾਂ ਵਿੱਚ ਕੰਮ ਦਿੰਨਾ। ਮੈਂ ਜਿੱਦ ਨੂੰ ਕੇਰਾ ਨਿਕਲਦਾ, ਮੇਰਾ ਕੰਮ ਉਧਰ ਮਹੀਨਾ ਮਹੀਨਾ ਤੁਰੂ ਗਾਹ ਦੀ ਗਾਹ ਮਾਸਟਰ ਭੇਜ ਦਿੰਦਾ, ਹੈਲੋ ਦਰਸ਼ਨ, ਉਹ ਮੈਂ ਤੇਰੇ ਕੋਲ ਕੋਈ ਬੰਦਾ ਭੇਜਦਾ ਖੇਡਣਾ, ਸਾਡੇ ਕੋਲੇ ਚਾਹ ਪੀਂਦੇ ਨੂੰ ਅੱਧੀ ਸੀ ਵੇਲੇ ਟਾਈਮ ਦੇ। ਠੀਕ ਆ, ਭੇਜ ਦੇ। ਤੂੰ ਫਲਾਣੇ ਪਿੰਡ ਵਗ ਜੀ, ਉੱਥੇ ਦਰਸ਼ਨ ਮਾਸਟਰ ਸਾਹਿਬ ਚ ਤੇਰਾ ਕੰਮ ਕਰਾ ਦੂੰ। ਮੈਂ ਕਿਹਾ ਚੰਗਾ ਜੀ। ਕੇਰਾ ਮਾਸਟਰ ਨੇ ਭਰਾ ਮੈਨੂੰ ਭੁੱਚੋ ਮੰਡੀ ਕਣੀ ਭੇਜਤਾ। ਉਧਰ ਗੋਰੇ ਚੱਕ ਦਾ ਪਿੰਡ ਆ, ਕਈ ਚੱਕ ਪਿੰਡ ਪੈਂਦੇ ਆ। ਉਹ ਮੈਂ ਪਿੰਡ ਕਿਤੇ ਸੁਣੇ ਨਹੀਂ, ਇਧਰ ਪਿੰਡ ਮੈਂ ਪੁੱਛ ਪੁੱਛ ਕੇ ਆਇਆ। ਜਦੋਂ ਮੈਂ ਭੁੱਚੋ ਮੰਡੀ ਜਾ ਕੇ ਬੱਸ ਅੱਡੇ ਕੋਲੇ ਖੜ ਗਿਆ, ਇੱਕ ਬੁੜੀ ਜੀ ਆ ਕੇ ਮੈਨੂੰ ਬੋਲਦੀ ਆ, ਕਾਕਾ ਬੱਸ ਚੱਕੀ ਜਾਊ? ਮੈਂ ਕਿਹਾ ਸਿਰ ਲਾ ਕੇ ਦੇਖ ਲੈ। ਉਹ ਮੈਨੂੰ ਪਿੰਡ ਪੁੱਛਦੀ ਸੀ। ਲਓ ਜੀ ਰੁਮਾਲ, ਬੱਚੇ ਦੇਖੋ ਰੁਮਾਲ, ਰੁਮਾਲ ਪੈ ਗਈ ਮੁੱਠੀ ਵਿੱਚ। ਲਓ ਜੀ ਮੁੱਠੀ, ਬੱਚੇ ਰੁਮਾਲ ਦੀ ਨੇ ਕਿ ਦੀਂਦੀ ਨਹੀਂ? ਦੀਂਦੀ ਆ। ਜਾਦੂਗਰ ਜਾਣ ਕੇ ਪੁੱਛਦਾ, ਬੱਚੇ ਕਹਿੰਦੇ ਦੀਂਦੀ ਆ। ਦੁਬਾਰੇ ਪਾ ਲਓ ਬਈ, ਦੁਬਾਰੇ ਪੈ ਗਈ। ਹੁਣ ਬਈ ਇੱਥੇ ਹਾਏ ਹਾਏ, ਭਰਾਵੋ ਨੋਟ ਮੰਗਿਆ ਸੌ ਦਾ, ਇੱਥੇ ਲਾਇਆ, ਇਹਨੂੰ ਐ ਕੀਤਾ ਬੱਚਿਓ, ਐ ਕਰਕੇ ਜਾਦੂਗਰ ਕੁਛ ਹੁਣ ਡੈਕ ਦਾ ਬਾਅਦ ਇਹ ਨੋਟ ਨੂੰ ਖੁਰਚੋ ਐ, ਜਦੋਂ ਖੁਰਚਾਂਗੇ ਹਾਏ ਇਹ ਕਿਵੇਂ ਬਣ ਗਿਆ ਬਈ? ਹੁਣ ਇਹ ਸਿੱਖ ਲਓ, ਇਹਦਾ ਕਾਰਨ ਕਿੱਥੇ ਆਪਾਂ ਦੇਖੀਏ। ਹੁਣ ਮੇਰੇ ਹੱਥ ਕਣੀ ਨਿਗਾਹ ਰੱਖਿਓ। ਇਹ ਪਲਾਸਟਿਕ ਦਾ ਅੰਗੂਠਾ ਭਰਾਵੋ, ਇਹ ਜੋਗੀ ਬਾਬੇ ਦੇ ਹੱਥੇ ਚੜਾਏ ਹੁੰਦੇ ਆ, ਉਹ ਸਾਨੂੰ ਦੱਸਦੇ ਨਹੀਂ। ਜਿਹੜਾ ਬੰਦਾ ਗੁਣ ਲੁਕੋਵੇ ਉਹ ਧੋਖੇਬਾਜ਼ ਹੁੰਦਾ, ਗੁਣ ਨਹੀਂ ਲੁਕਾਉਣੀ ਚਾਹੀਦੀ। ਫਿਰ ਉਹਨੇ ਕਿਵੇਂ ਕੀਤਾ ਬਈ? ਹਾਂ, ਮੁੱਠੀ ਵਿੱਚ ਪੈ ਗਈ। ਦਸ ਕੁ ਲੋਕ ਦੇਖ ਰਹੇ ਨੇ, ਜਾਦੂਗਰ ਇਹਨੂੰ ਅੰਗੂਠੇ ਨਾਲ ਅੰਦਰ ਤੱਕ ਰਿਹਾਗਾ। ਉਹਨੇ ਤਾਂ ਐਂ ਕਰਕੇ ਪੈਪ ਵਿੱਚ ਛੱਡਤਾ, ਪੈਪ ਵਿੱਚ ਛੱਡਤਾ, ਕਹਿੰਦਾ ਰੁਮਾਲ ਦੁਬਾਰੇ ਪਾਉਣਾ। ਹੁਣ ਰੁਮਾਲ ਪੈਪ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਲਓ ਬਈ ਇੱਥੇ ਸਪੋਰਟ ਮਿਲ ਗਈ, ਵਾਹ ਏ, ਇੱਥੇ ਆ ਗਿਆ ਅੰਗੂਠਾ। ਕਹਿੰਦਾ ਇੱਕ ਨੋਟ ਲੈ ਕੇ ਆਓ ਬਈ, ਨੋਟ ਇੱਥੇ ਲਾ ਲਿਆ, ਐਂ ਕੀਤਾ। ਹੁਣ ਦਸ ਕੁ ਲੋਕ ਦਿਖ ਰਹੇ ਨੇ, ਜਾਦੂਗਰ ਰੁਮਾਲ ਨੋਟ ਚੋਂ ਕੱਢ ਰਿਹਾ ਬਈ। ਹੁਣ ਉਸ ਨੂੰ ਦੱਸਣਾ ਨਹੀਂ ਚਾਹੁੰਦਾ, ਉਹਨੇ ਕਰਕੇ ਰੁਮਾਲ ਤੇ ਅੰਗੂਠਾ ਉਹਦੀ ਪੈਂਟ ਕੋਟ ਦੀ ਜੇਬ ਚ ਪਾ ਲਿਆ। ਮੈਲਾ ਰਾਹ ਹੁੰਦਾ ਜਿਹੜਾ ਸਮੇਂ ਦੇ ਆਧਾਰ 'ਚ ਬੋਲੇ, ਜਿਹੜਾ ਬੰਦਾ ਬਾਹਲਾ ਬੋਲੇ ਉਹਨੂੰ ਬੁਲਾਵਾ ਨਹੀਂ ਕਹਿੰਦੇ, ਠੀਕ ਆ। ਤੇ ਜਿਹੜਾ ਮੈਂ ਖੇਡਾਂ ਦਿਖਾਉਣਾ ਬੱਚੇ ਭਰਾ, ਮੈਂ ਸਕੂਲਾਂ 'ਚ ਦਿਖਾ ਦਿੰਦਾ। ਬੱਚੇ ਮੈਨੂੰ ਪਾਈਆ ਪਾਈਆ ਆਟਾ ਪਾਉਂਦੇ ਆ, ਆਟਾ ਮੇਰੇ ਕੋਲ ਪੰਦਰਾਂ ਵੀਹ ਕਿਲੋ ਹੋ ਜੂ ਹੱਟ ਤੇ ਵੇਚ ਕੇ। ਕੋਈ ਮੈਂ ਨਸ਼ਾ ਨਹੀਂ ਕਰਦਾ ਕਿਸੇ ਪ੍ਰਕਾਰ ਦਾ। ਮੇਰਾ ਸਰੀਰ ਡਾਕਟਰ ਨੂੰ ਦਾਨ ਕੀਤਾ, ਕਾਪੀਆਂ ਪੈਨ ਲੈ ਕੇ ਮੈਂ ਬੱਚਿਆਂ ਨੂੰ ਸਕੂਲਾਂ 'ਚ ਵੰਡ ਦੇਣਾ ਭਰਾਵੋ। ਬਾਕੀ ਦੋ ਵਿਆਹ ਨੇ, ਤਿੰਨ ਮੇਰੇ ਗੁੱਡੀਆਂ ਨੇ, ਇੱਕ ਮੇਰਾ ਰੁਜ਼ਗਾਰ ਆ ਚੰਗਾ। ਤੇ ਹੁਣ ਮੈਂ ਇੱਕ ਗੇੜਾ ਦੇ ਦੇਣਾ, ਜਿਹਨੇ ਕੋਈ ਦੋ ਚਾਰ ਰੁਪਏ ਦੇਣਾ ਨਾ ਉਹ ਮੈਨੂੰ ਦੇ ਦੇ ਚੰਗਾ ਬਈ।